ਉਹ ਜਿਹੜਾ ਤੁਸੀਂ ਕਿਸ਼ਤਾਂ ਨਹੀਂ ਤਾਰਨ ਡਏ।
ਪੜਤਾਰੋ ਯਾਰ।
ਉਹ ਜਿਹੜੀਆਂ ਤੁਸੀਂ ਕਿਸ਼ਤਾਂ ਜਿਹੜੀਆਂ ਗਾਇਸ, ਕੰਮ ਪੂਰਾ ਚੱਲ।
ਜਿਹੜੀਆਂ
ਅਮਲੀਆਂ ਦਾ ਕੰਮ ਦੇਖੋ ਇੱਧਰ, ਚੈੱਕ ਕਰੋ ਟੀਕਿਆਂ ਵਾਲੇ ਕੰਮ। ਤੇ ਗਾਇਸ, ਹੁਣ ਹੋ ਗਈ ਪੂਰੀ
ਚਿੱਲ।
ਹਾਂ। Hello guys and welcome to my new vlog. ਤੇ ਅੱਜ ਆਪਾਂ ਕਰਨ ਲੱਗੇ ਆ ਸ਼ੂਟ ਇੱਕ ਵੀਡੀਓ, ਦੇਖੋ ਕਮੇਡੀ ਵੀਡੀਓ, ਮਤਲਬ ਇੱਕ ਦੂਜੇ ਚੈਨਲ ਆਪਣਾ ਹੱਸਦੇ ਪੰਜਾਬੀ YouTube channel ਜਿਹੜਾ ਆਪਣਾ, ਉਹਦੇ ਵਾਸਤੇ। ਤੇ ਬੱਚਾ ਪਾਰਟੀ ਆਈ ਆ, ਇਹਨਾਂ ਦੇ ਚੱਲ ਰੋਲ ਹੈ ਨਹੀਂ ਆ, ਪਰ ਇਹ ਵੈਸੇ ਹੀ ਆਏ ਆ। ਤੇ ਠੀਕ ਆ, ਕਰਦੇ ਆ ਸ਼ੂਟ, ਥੋੜਾ ਬਹੁਤ ਤੁਹਾਨੂੰ ਵਿਖਾ ਦਾਂਗੇ, ਬਾਕੀ vlog ਕੰਟੀਨਿਊ ਕਰ ਲਾਂਗੇ। ਦੂਜਾ vlog ਹੋਊ ਆਪਣਾ ਪੰਜਾਬੀ 'ਚ, ਹਿੰਦੀ 'ਚ ਤਾਂ ਚਲੋ ਡੇਲੀ ਆਉਂਦੇ ਆ, ਪੰਜਾਬੀ 'ਚ ਤੁਹਾਨੂੰ ਦੱਸਾਂ ਕਦੀ ਕਤਾਈ ਪਾਉਂਗਾ। ਤੇ ਦੋ ਦੀਵਾਲੀ ਵਾਲੇ vlog ਤੋਂ ਬਾਅਦ ਦੂਜਾ vlog ਹੈ ਆਏ ਜਿਹੜਾ, ਠੀਕ ਹੈ। ਤੇ ਠੀਕ ਹੈ, ਕਰਦੇ ਆ ਸ਼ੂਟ, ਥੋੜਾ ਬਹੁਤ ਤੁਹਾਨੂੰ ਦਿਖਾਉਂਦੇ ਆ। ਆਓ ਸ਼ੇਰਾ ਵੀਰ ਵੀ ਆ ਗਿਆ, ਰੈਡੀ ਹੋ ਗਏ। ਆਪਣੇ ਬੈਂਕ ਵਾਲੇ ਅਫਸਰ ਆ ਦੋਵੇਂ ਨੇ। ਠੀਕ ਹੈ, ਅਸੀਂ ਆ ਘਰ ਵਾਲੇ ਬੰਦੇ।
ਅੱਜ ਤੁਹਾਡੇ ਪਾਉਣੇ ਰੇਡ ਕੋਈ ਨਹੀਂ ਆ, ਜਿਹੜਾ
ਨਾ ਕਰੇ ਬੈਂਕ ਵਾਲੇ ਬਣ ਕੇ
ਹੈਂ
ਤੁਸੀਂ ਲੈ ਕੇ ਕਿਸ਼ਤਾਂ ਦੀ ਚੀਜ਼ ਪੈਸੇ ਨਹੀਂ ਨਾ ਤਾਰਦੇ, ਕਰਦੇ ਤੁਹਾਡੇ ਨਾਲ ਦੋ ਹੱਥ।
ਆ ਤੇ ਚਲੋ ਠੀਕ ਆ, ਮਿਲਦੇ ਤੁਹਾਨੂੰ।
ਕਰੀਏ। ਆਏ ਆਏ ਆ ਆਈ ਆ ਸਰੀ ਤਰ੍ਹਾਂ।
ਚਲੋ ਮੈਂ ਸਟਾਰਟ ਕਰਤੀ ਏ।
ਚਲੋ ਕੋਈ ਨਹੀਂ ਆ।
ਉਹ ਹਾਂਜੀ, ਆ ਜਾਓ ਆ ਜਾਓ ਭਾਜੀ, ਪੈ ਜਾਓ ਆ ਜਾਓ, ਆਓ ਬੈਠੋ।
ਉਹ ਨਹੀਂ ਆ, ਬਹਿਣ ਹੀ ਤੇ ਆਏ ਆ।
ਉਹ ਤੁਸੀਂ ਕਹਿਣਾ
ਨਹੀਂ ਕਹਿਣਾ।
ਨਹੀਂ
ਬਾਜ ਆਵਾਜ਼ ਆਉਂਦੀ ਫੁਰ ਫੁਰ ਦੀ।
ਚਲੋ ਕੋਈ ਨਹੀਂ,
ਠੀਕ ਹੈ ਨਾ? ਮੈਂ ਨਾ ਹਾਂਜੀ, ਬਹਿ ਜਾਓ ਬਹਿ ਜਾਓ ਸਰ।
ਉਹਨੇ ਵੀ ਆ ਕੇ ਬਹਿਣਾ ਹੀ ਆ ਹਲੇ।
ਆ ਨਹੀਂ, ਬਹਿ ਜਾਓ ਸਰ, ਬਹਿਣ ਹੀ ਤੇ ਆਏ ਆ ਤੁਹਾਡੀਆਂ ਜੜ੍ਹਾਂ 'ਚ।
ਆਏ ਆ ਤੁਹਾਡੀਆਂ ਜੜ੍ਹਾਂ 'ਚ।
ਹਾਂਜੀ, ਮੈਂ ਹਾਂਜੀ ਕੀ ਕਿਹਾ ਫਿਰ? ਉਹਨੇ ਕਹਿਣਾ ਜੜ੍ਹਾਂ 'ਚ ਕੀ ਪਾਉਂਦੇ ਆ ਪਪੀਤੇ ਦੀਆਂ?
ਜੜ੍ਹਾਂ 'ਚ ਕੀ ਪਾਉਂਦਾ ਪਪੀਤੇ? ਜੜ੍ਹਾਂ 'ਚ ਕੀ ਪਾਉਂਦੇ ਪਪੀਤੇ ਦੇ?
ਆ ਕਹਿਣਾ ਨਹੀਂ ਖਾਦ ਖੂਦ ਹੀ ਪਾਈ ਦੀ ਆ।
ਚਲੋ ਕੋਈ ਨਹੀਂ, ਇੱਥੋਂ ਕਰਨਾ ਫਿਰ ਤੇ ਖਾਦ ਦਾ ਵੀ ਲਾਉਣ ਹੀ ਕਰਾਇਆ ਹੋਣਾ।
ਚੱਲ ਚੱਲ ਬਹਿ ਜਾ। ਕੀ ਮਤਲਬ ਸਰ?
ਆ ਗਈ ਆ।
ਆਹ ਕੀ ਹੈ, ਮੱਖੀ ਮਾਰਨ ਲੱਗਾ ਕਿ ਮੱਖੀ ਫੜਨ ਲੱਗਾ?
ਉਹ ਤੋਂ ਬਾਅਦ ਇਹਨੇ ਕਹਿਣਾ ਸ਼ੇਰੇ ਨੇ
ਆਈ ਹੀ ਮਾਰੇ।
ਫੇਰ ਮੈਂ ਕਹਿਣਾ
ਆਹੋ, ਨਹੀਂ ਫਿਰ ਮੈਂ ਕਹਿਣਾ ਵਾ।
ਨਹੀਂ ਸਰ, ਰਾਜੀ ਦੁਕਾਨ ਤੋਂ ਲਈ।
ਕੋਈ ਗੱਲ ਨਹੀਂ, ਭਾਵੇਂ ਨਾ ਹੀ ਆਈ।
ਬੂਹਾ ਮਾਰ। ਚਲੋ ਕੋਈ ਨਹੀਂ।
ਚੱਲ ਠੀਕ ਆ।
ਉਹ ਲਲੇਰ ਦੇ ਮੂੰਹ ਵਾਲਿਆ, ਮੈਂ ਦੱਸਣ ਡਿਆ ਵਾ, ਚੇਤਾ ਕਰਨ ਡਿਆ ਮੈਂ।
ਉਹ ਰੁਕ ਜਾ, ਤੇਰਾ ਤਾਂ ਜੇ ਡਾਇਲੋਗ ਹੀ ਨਾ ਹੋਣਾ।
ਤੂੰ ਆਪਣਾ ਚੇਤਾ ਕਰ ਲੈਣਾ।
ਮੂੰਹ 'ਚ ਕਰ। ਆਹ
ਨਹੀਂ, ਹੁਣ ਤੂੰ ਨਹੀਂ ਬੋਲਣਾ।
ਮੇਰਾ ਤਾਂ ਹੈਗਾ ਵਾ, ਮੈਂ ਤਾਂ ਬੋਲਣਾ, ਮੈਂ ਬਾਅਦ ਚ ਬੋਲਦਾ।
ਚੱਲ ਹੁਣ ਫੇਰ ਇੱਥੋਂ
ਚੇਤਾ ਭੁੱਲ ਗਿਆ ਇਹਨੂੰ।
ਚੇਤਾ ਨਹੀਂ ਭੁੱਲ ਗਿਆ ਤੂੰ, ਹੁਣ ਬਾਅਦ ਚ ਦੁਬਾਰਾ ਤੋਂ ਫਿਰ ਬੋਲੂੰਗਾ ਨਾ।
ਭੁੱਲਦਾ ਨਹੀਂ ਆ। ਜਾ ਕੇ ਬੁਰਸ਼ ਕਰਨਾ ਪੈਂਦਾ ਵਾ।
ਉਹ ਜਾ ਓਏ, ਤੇਰੇ ਯਾਰ ਕੰਮ ਮਕੜੀ ਦਾ ਜਾਲਾ ਖਾ ਕੇ ਕਹਿਣ ਡਿਆ ਹੁੰਦਾ ਆ, ਮਿੱਠਾ ਲੱਛਾ ਪਹਿਲੀ ਵਾਰ ਖਾਦਾ
ਫਿੱਕਾ।
ਫਿੱਕਾ ਫਿੱਕਾ
ਫਿੱਕਾ। ਉਹ ਡਾਇਲੋਗ ਇਹਦਾ ਹੁਣ ਇੱਕ ਪੈਰ ਤੇ ਤੇ ਮੈਂ ਲਿਆ
ਆਹੀ ਨਾ, ਮਿੱਠਾ ਨਹੀਂ ਹੁੰਦਾ ਉਹ ਫਿੱਕਾ।
ਚਲੋ ਕੋਈ ਨਹੀਂ, ਕੋਈ ਨਹੀਂ ਆ।
ਆ ਫਿੱਕਾ।
ਚੱਲ ਦੁਬਾਰਾ।
ਉਹ ਜਿਹੜੀਆਂ ਤੁਸੀਂ ਕਿਸ਼ਤਾਂ ਨਹੀਂ ਦੇਣ ਡੇ,
ਜਿਹੜਾ ਤੁਸੀਂ ਕਿਸ਼ਤਾਂ ਆ ਕਰੋ।
ਉਹ ਜਿਹੜੀਆਂ ਤੁਸੀਂ ਕਿਸ਼ਤਾਂ ਨਹੀਂ ਦੇਣ ਡੇ,
ਮੈਂ ਕੀਤਾ ਨਾ ਵਿੱਚ।
ਉਹ ਜਿਹੜੀਆਂ ਤੁਸੀਂ ਕਿਸ਼ਤਾਂ ਨਹੀਂ ਦੇਣ ਡੇ, ਉਹ ਚੱਕਰ ਜਿਹੜਾ ਅਸੀਂ ਤੰਗ ਹੋਣ ਡੇ ਆ, ਉਹਦਾ ਕੀ?
ਉਹਦਾ ਕੀ ਨਹੀਂ ਤੇ ਰੁਕਣਾ ਨਹੀਂ ਆ, ਮਿੰਟੋ ਮਿੰਟ ਫਲੋ 'ਚ ਕਹਿਣਾ ਵਾ,
ਉਹਦਾ ਕੀ?
ਚਲੋ ਚਲੋ
ਫਲੋ 'ਚ ਕਹਿਣਾ। ਉਹ ਜਿਹੜੇ ਤੁਸੀਂ ਕਿਸ਼ਤਾਂ ਨਹੀਂ ਦੇਣ ਡਏ, ਉਹ ਚੱਕਰ ਜਿਹੜਾ ਅਸੀਂ ਤੰਗ ਹੋਣ ਡਏ, ਉਹ
ਹਾਂ, ਚੱਲ
ਚਲੋ ਚਲੋ।
ਉਹ ਉਹ ਜਿਹੜੀਆਂ ਤੁਸੀਂ ਕਿਸ਼ਤਾਂ ਨਹੀਂ ਦੇਣ ਡੇ, ਉਹ ਜਿਹੜੀਆਂ ਤੁਸੀਂ ਕਿਸ਼ਤਾਂ ਨਹੀਂ ਦੇਣ ਡੇ, ਉਹ ਚੱਕਰ ਜਿਹੜਾ ਅਸੀਂ, ਉਹ ਜਿਹੜੀਆਂ ਤੁਸੀਂ ਕਿਸ਼ਤਾਂ ਨਹੀਂ ਦੇਣ ਡੇ, ਉਹ ਚੱਕਰ ਜਿਹੜਾ ਅਸੀਂ ਖਰਾਬ ਹੋਣ ਡੇ ਆ, ਉਹਦਾ ਕੀ?
ਉਹ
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 ਉਹ ਉਹ
ਤੰਗ
ਤੰਗ ਨਾਲੇ ਕਹਿਣਾ
ਉਹ ਇੱਕ ਤੰਗ, ਉਹ ਜਿਹੜੀਆਂ ਕਿਸ਼ਤਾਂ, ਯਾਰ ਕੀ ਭੁੱਲ ਗਿਆ ਹੁਣ।
ਉਹ ਜਿਹੜੇ ਤੁਸੀਂ ਕਿਸ਼ਤਾਂ ਨਹੀਂ ਦੇਣ ਡਏ, ਉਹ ਚੱਕਰ ਜਿਹੜਾ ਅਸੀਂ ਤੰਗ ਹੋਣ ਡਏ, ਉਹ ਮਤਲਬ ਠਰਾ ਕੇ ਬੋਲਣਾ ਜੀ।
ਕਿਸ਼ਤਾਂ ਨਹੀਂ ਦੇਣ ਡੇ, ਚੱਲ ਬਸ ਚੁੱਪ।
ਹਾਂ, ਥੋੜਾ ਰਿਲੈਕਸ ਹੋ ਜਾਏ ਇੱਕ ਵਾਰੀ।
ਉਹ ਜਿਹੜੀਆਂ ਤੁਸੀਂ ਕਿਸ਼ਤਾਂ ਨਹੀਂ ਦੇਣ ਡੇ, ਯਾਰ ਕੀ ਹਸਾਉਣ ਕਾਹਤੇ ਡਏ ਜੇ?
ਕੀ ਹੁੰਦਾ ਸੀ ਜਾਂਦੇ
ਰੋਜ਼ ਚੰਗਾ ਹਾਰ ਨਹੀਂ ਮਾਰ ਦੇਣਾ।
ਉਹ ਜਿਹੜਾ ਤੁਸੀਂ ਕਿਸ਼ਤਾਂ ਨਹੀਂ ਤਾਰਨ ਡੇ,
ਪੜਤਾਰੋ ਯਾਰ ਕਹੀਂ।
ਉਹ ਜਿਹੜੀਆਂ ਤੁਸੀਂ ਕਿਸ਼ਤਾਂ ਜਿਹੜੀਆਂ,
ਜਿਹੜੀਆਂ
ਤਰਾਓਗਾ ਕਿਸ਼ਤਾਂ ਇਹਦੀਆਂ।
ਚਲੋ ਛੇਤੀ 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 ਛੇਤੀ, ਚਲੋ
ਚੱਲ ਚੱਲ।
ਜਿਹੜੀਆਂ
ਗੁਰੂ ਵੱਡੀ ਵੀਡੀਓ ਲੰਮੀਆਂ ਹੋ ਜਾਣੀਆਂ ਫੇ।
ਓ ਯਾ ਯਾਰ
ਚਲੋ।
ਖੜਿਆ ਯਾਰ, ਕੈਮਰਾ ਜਿਹਾ ਲਾ ਹੀ
ਲਾਲਾ ਲਾਲਾ ਫਲੋ ਖਰਾਬ ਹੋ ਜਾਂਦਾ ਯਾਰ, ਆਹ ਚੱਕਰ ਬੜਾ ਪੈਂਦਾ, ਫਲੋ ਖਰਾਬ ਹੋ ਜਾਂਦਾ ਨਾ ਬਾਅਦ ਚ।
ਜਾ ਵੀਡੀਓ ਬੰਦ ਕਰਕੇ ਚਲਾ ਯਾਰ ਦੁਬਾਰਾ।
ਚੱਕਰ ਚ ਅਸੀਂ ਤੰਗ ਹੋਣ ਡੇ ਉਹ।
ਭੁੱਲ ਗਿਆ, ਭੁੱਲ ਗਿਆ ਕੀ ਕਹਿਣਾ ਭਲਾ?
ਦੁਬਾਰਾ ਤੋਂ ਮੈਨੂੰ ਮੈਨੂੰ ਕਿਹਾ, ਮੈਂ ਕਿਹਾ ਗਲਤ ਹੋ ਫੇਰ ਹੀ ਦੇਖੋ।
ਚੱਲ ਚੱਲ
ਨਹੀਂ ਨਹੀਂ, ਉਹਨੇ ਆਸ ਗਲਤ ਤੇ ਲਾਈ।
ਯਾਰ ਤੂੰ ਪਹਿਲਾਂ ਹੀ ਪਹਿਲਾਂ ਹੀ ਆਸ ਲਾਈ ਮੈਨੇ ਗਲਤੀ
ਨਹੀਂ ਮੈਂ
ਚੱਲ, ਕੋਈ
ਬੋਲਣਾ ਵਾ।
ਨਹੀਂ, ਚੱਲ
ਨਹੀਂ ਕੋਈ ਨੀ, ਚਲੋ ਚਲੋ।
ਰੁਕ ਜਾ।
ਆ ਵੀਡੀਓ ਬੰਦ ਕਰ, ਫੁੱਲ ਫੋਨ ਹੋ ਜਾਣੇ ਆ।
ਚਲੋ
ਇਹਨੂੰ ਕੀ ਹੋ ਗਿਆ ਯਾਰ?
ਚੱਲ ਚੱਲ।
ਹਾਂ,
ਮੁੜ ਕੇ ਮੈਨੂੰ ਹਾਸਾ ਆ ਜਾਂਦਾ, ਮੁੜ ਕੇ ਮੇਰਾ ਫਲੋ ਖਰਾਬ ਹੋ ਜਾਂਦਾ ਨਾ ਇਦਾਂ ਫਿਰ।
ਚਾ ਵੀਡੀਓ ਕੱਟ ਕੇ ਆ ਯਾਰ ਦੁਬਾਰਾ।
ਮੇਰੇ ਮੂੰਹ ਵੱਲ ਨਾ ਵੇਖਿਆ ਕਰ, ਤੈਨੂੰ ਹੱਥ ਆ ਜਾਂਦਾ।
ਆ ਧੁੱਪ ਉਧਰੋਂ ਐ ਨੂੰ ਹੋ ਗਈ ਤੇ ਆਪਣਾ ਕੰਮ ਸਾਰਾ ਡੱਡ ਡੱਡ ਹੋਣਾ।
ਮਾਂ ਬਾਬਾ ਮੇਰਾ ਫਲੋ ਮਾਂ ਬਣਿਆ ਵਾ।
ਦੇਖ ਸਕਦੇ
ਚਲੋ
ਵੇਖ ਲਓ
ਤੇ ਤੁਸੀਂ ਦੇਖ ਹੀ ਸਕਦੇ।
ਚਲੋ।
ਕਿੰਨਾ ਟਾਈਮ ਲੱਗਦਾ ਕੀ ਹੁਣ।
ਚਲੋ,
ਤਾਂ ਸਾਨੂੰ ਥੋੜਾ ਕੁ ਸਮਾਂ ਦਿਓ।
ਤੁਹਾਨੂੰ ਵੱਧ ਤੋਂ ਵੱਧ ਅਸੀਂ ਦਸ ਦਿਨ ਦਾ ਸਮਾਂ ਦੇ ਸਕਦੇ ਹਾਂ।
ਖਾਣਾ ਕੋ ਬਾਅਦ ਥੋੜਾ ਜਿਹਾ ਹੋਰ।
ਆ ਜਿਹੜੀਆਂ ਤੁਸੀਂ ਕਿਸ਼ਤਾਂ ਨਹੀਂ ਤਾਰਨ ਦੇ,
ਹੁਣ ਹੁਣ ਚਲੋ।
ਚਲੋ ਆਏ ਨੇ ਦਸ ਕਿਸ਼ਤਾਂ। ਚਲੋ, ਕਿੱਦਾਂ ਰੱਖੀਆਂ ਤੂੰ ਵੀ ਨਾ।
ਹੂੰ
ਚਲੋ ਚਲੋ।
ਚਲੋ, ਵਨ ਟੂ ਥ੍ਰੀ ਐਕਸ਼ਨ।
ਆ ਜਿਹੜੀਆਂ ਤੁਸੀਂ ਕਿਸ਼ਤਾਂ ਨਹੀਂ ਤਾਰਨ ਡੇ, ਉਹ ਚੱਕਰ ਜਿਹੜਾ
ਹਾਂ ਹਾਂ ਹਾਂ,
ਆ ਇੱਕ ਵਾਰੀ ਆਇਆ ਭੁਚਾਲ ਜਿਹਾ ਇੱਕਦਮ।
ਸਹੀ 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 ਤੇ ਐਕਸ਼ਨ।
ਚਲੋ ਚਲੋ, ਕੋਈ ਨਹੀਂ।
ਇਹ ਠੱਗ ਬੜੇ ਤਗੜੇ ਆ, ਤਗੜੇ ਤਗੜੇ ਯਾਰ, ਜ਼ਬਾਨ ਨੂੰ ਕੀ ਹੋ
ਤਕੜੇ ਆ।
ਤਕੜੇ।
ਗਿਆ? ਤਗੜੇ ਜ਼ਬਾਨ ਨੂੰ ਇਹਦੇ ਵਾਲੇ
ਤਗੜੇ ਤਗੜੇ
ਚਲੋ ਚਲੋ, ਕੋਈ ਨੀ।
ਕਿੱਥੋਂ ਆ ਗਏ ਕੀਟਾਣੂ ਮੇਰੇ ਵਿੱਚ ਯਾਰ।
ਚਲੋ ਚਲੋ, ਕੋਈ ਨਹੀਂ।
ਤਗੜੇ।
Balicos cantan con suspiros de amor.
Mi neshama, mi ventura están en tu poder. Mi neshama en ventura están en tu poder.
ਤੇ ਦੋਸਤੋ ਹੁਣ ਦੁਪਹਿਰ ਹੋ ਗਈ ਆ ਤੇ ਆਪਾਂ ਸ਼ੂਟ ਕਰਨਾ, ਤੁਹਾਨੂੰ ਪਤਾ ਹੀ ਆ, ਤੇ ਗਲਤੀਆਂ ਗੁਲਤੀਆਂ ਬਹੁਤ ਹੁੰਦੀਆਂ, ਬਹੁਤ ਜ਼ਿਆਦਾ ਰੀਟੇਕ ਹੁੰਦੇ ਆ। ਉਹਦੇ ਦੁਪਹਿਰ ਹੋ ਗਈ, ਇੱਕ ਵੱਜ ਗਿਆ, ਇੱਕ ਹੀ ਵੱਜ ਗਿਆ ਨਾ, ਹਾਂ ਸਵਾ ਇੱਕ ਹੋ ਗਿਆ। ਤੇ ਹੁਣ ਅੱਧੀ ਕੁ ਵੀਡੀਓ ਸ਼ੂਟ ਹੋ ਗਈ ਹੈ, ਹਲੇ ਅੱਧੀ ਰਹਿੰਦੀ ਸਾਡੀ ਅਜੇ, ਤੇ ਉਹ ਸ਼ਾਮਾਂ ਤੋਂ ਪਹਿਲਾਂ ਪਹਿਲਾਂ ਕਰਨੀ ਆ ਜੋ ਮਰਜ਼ੀ ਹੋਵੇ। ਕੋਈ ਨਹੀਂ, ਹਾਲ ਦੀ ਘੜੀ ਫੋਨ ਚਾਰਜ ਲਾਉਂਦੇ ਆ, ਬਾਕੀ ਵੀਡੀਓ ਬਾਅਦ ਚ ਕਰਾਂਗੇ ਸ਼ੂਟ। ਲਵੀ ਤਾਂ ਕਰ ਲਿਆ ਕਰ
ਬਹਿ ਜਾ, ਉੱਠਣਾ ਤੇ ਬਾਅਦ ਚ ਆਪਾਂ। ਸੈੱਟ ਆ, ਚੱਲ ਉੱਠੀ ਹੁਣ ਫਿਰ।
ਉੱਠ ਪਿਆ ਨਾ ਇੱਕਦਮ ਉੱਠ ਹੀ ਪਿਓ। ਇੱਕ ਮੰਜਾ ਇੱਧਰ ਕਿੱਦਾਂ ਆ ਗਿਆ ਲਾਗੇ।
ਉਹ ਚੱਲ ਠੀਕ ਆ, ਹੁਣ ਅਸੀਂ ਜਾਂਦੇ ਆ।
ਨਾ
ਹਾਂ, ਮੈਨੂੰ ਦੱਸ ਦੇ ਇੱਕ ਦੁਬਾਰਾ।
ਚੱਲ ਉੱਠੀਏ ਫਿਰ।
ਚੱਲ ਠੀਕ ਆ, ਹੁਣ ਤੇ ਹੀ ਜਾਂਦੇ ਆ ਪਰ
ਉਹ ਚੱਲ ਠੀਕ ਆ, ਹੁਣ ਅਸੀਂ ਜਾਂਦੇ ਆ।
ਲੰਘ ਲੈਂਦੇ ਆ
ਮੇਰਾ ਬੱਚਾ,
ਜੀ ਬੜੂ।
ਠੀਕ ਆ।
ਧਿਆਨ ਰੱਖਿਓ।
ਕੀ ਹੋ ਗਿਆ?
ਐ ਕਰਦਾ ਐ ਕਰਦਾ ਮੈਂ ਉਹਦੇ ਵਿੱਚ।
ਲੈ
ਉਹ ਤੇ ਕਿਉਂ ਕਰਦਾ ਹੁੰਦਾ ਵਾ?
ਚੱਲ ਕੋਈ ਨੀ, ਤੇ ਦੁਬਾਰਾ ਦੁਬਾਰਾ।
ਆਦਤ ਪਈ ਆ। ਚੱਲ
ਆਪਾਂ ਵੀ ਉੱਠਣਾ ਹੀ ਚੰਗਾ ਬਾਅਦ ਚ ਨਾਲ ਨੂੰ।
ਚਲੋ, ਉਹ ਚੱਲ
ਨਾ ਤੇਰੀ ਖਾਂਸੀ ਕੀ ਐਸੀ ਕੀਤਾ ਸੀ।
ਚਲੋ,
ਓਵਰ ਐਕਸ਼ਨ ਹੈ ਬਈ।
ਤੂੰ ਫੇਰ ਬਹਿ ਜਾ ਵੀਰ ਹੁਣ।
ਤੂੰ ਬੈਠ ਕੇ ਮਰਾਈ ਜਾਣ ਡਿਆ।
ਚੱਲ ਕੋਈ ਨੀ। ਚਲੋ, ਉਹ ਚੱਲ ਠੀਕ ਆ।
ਹੌਲੀ ਜੀ। ਉਹ ਚੱਲ ਠੀਕ ਆ, ਹੁਣ ਤੇ ਹੀ ਜਾਂਦੇ ਆ।
ਹੌਲੀ ਹੌਲੀ ਡਾਇਲੋਗ ਰੱਖ ਹੁਣ।
ਚਲੋ।
ਯੈਸ ਯੈਸ ਯੈਸ, ਪਾਤਾ ਨਾ ਬੈਂਕ ਵਾਲਿਆਂ ਨੂੰ ਵੀ ਚੱਕਰਾਂ 'ਚ। ਤਾਂ ਗਾਇਸ ਹੁਣ ਹੋ ਗਿਆ ਸਾਡਾ ਸ਼ੂਟ ਕੰਪਲੀਟ, ਕਿਉਂਕਿ ਫਿਰ ਬਾਹਰ ਦੇ ਸੀਨ ਰਹਿ ਗਏ ਆ ਦੋ ਕੁ, ਸ਼ੇਰੇ ਵੀਰ ਦੇ ਆ ਤੇ ਆ ਵੀਰ ਦੇ ਆ ਜਸਵਿੰਦਰ ਦੇ। ਤੇ ਹੁਸਨ ਪੀਣ ਦਾ ਪਾਣੀ, ਹੁਣ ਪੀਣ ਦਾ ਅਸੀਂ ਚਾਹ ਦੇ ਨਾਲ ਅਸੀਂ ਪੀ ਖਾਣ ਨੇ ਜਲੇਬ। ਤੇ ਠੀਕ ਆ, ਮਿਲਦੇ ਆ ਤੁਹਾਨੂੰ ਬਾਅਦ ਚ, ਕਿਉਂਕਿ ਸ਼ੂਟ ਫਿਰ ਇਸੇ ਫੋਨ 'ਚ ਹੀ ਕਰਨੇ ਆ ਨਾ ਸਵੇਰ ਦਾ ਥੋੜਾ ਬਹੁਤ ਜੋ ਵੀ ਆ। ਤੇ ਠੀਕ ਆ, ਤੁਹਾਨੂੰ ਦਿਖਾ ਦਾਂਗੇ ਥੋੜਾ ਬਹੁਤ ਗਲਤੀਆਂ ਗੁਲਤੀਆਂ, ਤੁਹਾਨੂੰ ਪਤਾ ਰਿਕਾਰਡ ਹੋਈਆਂ ਤੇ ਇਸੇ ਵਿੱਚ ਹੀ ਹੋ ਜਾਣੀਆਂ ਨਾਲ ਹੀ, ਉਹ 'ਚੋਂ ਆਪਾਂ ਕੱਢ ਕੇ ਥੋੜਾ ਬਹੁਤ ਪਾ ਦਾਂਗੇ। ਬਾਕੀ ਹੁਣ ਚਾਹ ਚੂਹ ਪੀਂਦੇ ਆ, ਫਿਰ ਬਾਹਰ ਦਾ ਸ਼ੂਟ ਕੰਪਲੀਟ ਕਰਦੇ, ਕਿਉਂਕਿ ਹਨੇਰਾ ਹੋਣ ਡਿਆ ਵਾ ਤੇ ਤੁਹਾਨੂੰ ਪਤਾ ਜਦੋਂ ਸੂਰਜ ਇੱਕ ਵਾਰੀ ਢਲ ਗਿਆ ਉਸ ਤੋਂ ਬਾਅਦ ਤੇ ਔਖਾ ਹੋ ਜਾਣਾ ਥੋੜਾ ਨਾ, ਕੁਆਲਿਟੀ ਨਹੀਂ ਆਉਣੀ ਉਹ ਜਿਹੜੀ।
ਬਸ ਠੀਕ ਹੈ।
ਤੇ ਜੇ ਹੁਸਨ ਦੇ ਕਹੀਏ ਆਪਾਂ ਲੈਂਗੁਏਜ 'ਚ ਤੇ ਕਲੈਕਟ ਹੀ ਨਹੀਂ ਆਉਣੀ ਪੂਰੀ। ਤੇ ਠੀਕ ਆ, ਮਿਲਦੇ ਤੁਹਾਨੂੰ ਅਸੀਂ ਉਹ ਸ਼ੂਟ ਕੰਪਲੀਟ ਕਰਨ ਤੋਂ ਬਾਅਦ ਹੀ। ਤਾਂ ਗਾਇਸ ਹੁਣ ਆਪਾਂ ਮਤਲਬ ਸ਼ੂਟ ਹੋ ਗਿਆ ਕੰਪਲੀਟ ਇੱਥੋਂ ਦਾ। ਸ਼ੇਰਾ ਵੀਰ ਵੀ ਆਪਣਾ ਐਕਟਰ ਸਾਹਿਬ, ਇੱਕ ਆ ਵੀ ਐਕਟਰ ਆਪਣਾ, ਸਾਡੇ ਹੋ ਗਏ ਸੀ ਪਹਿਲਾਂ ਘਰੇ ਹੀ। ਤੇ ਹੁਣ ਆਪਾਂ ਜਾਂਦੇ ਆ, ਇੱਕ ਦੋ ਸੀਨ ਰਹਿ ਗਏ ਰਾਹ 'ਚ ਲੈਣੇ ਜਿਹੜੇ ਆਪਾਂ ਉਹ ਸੀਨ ਕਰਕੇ ਕੰਪਲੀਟ, ਬੱਸ ਵੀ ਲੰਘ ਗਈ ਤੇਰੇ ਕੋਲ, ਤੇ ਉਹ ਸੀਨ ਕੰਪਲੀਟ ਕਰਕੇ ਤੇ ਫਿਰ ਤੁਹਾਨੂੰ ਮਿਲਦੇ ਆ। ਠੀਕ ਆ, ਤੇ ਆਹ ਮੈਕ ਦਾ ਦੂਜਾ ਰਿਸੀਵਰ ਆ।
ਤੇ ਗਾਇਸ ਹੁਣ ਬਹਿ ਗਏ ਆ ਪੁੱਠੇ ਮੋਟਰਸਾਈਕਲ ਦੇ ਉੱਤੇ। ਚੈੱਕ ਕਰੋ, ਅਸੀਂ ਪੁੱਠਾ ਬੈਠਾ ਮੈਂ ਪੁੱਠਾ, ਕਿਉਂਕਿ ਮੈਂ ਬਣਾਉਣ ਡਿਆ ਉਹਨਾਂ ਦੀ ਵੀਡੀਓ, ਕਿਉਂਕਿ ਜਿਹੜਾ ਡਾਇਲੋਗ ਲੈਣਾ ਉਹ ਚੱਲਦੇ ਤੇ ਲੈਣਾ ਵਾ, ਤੇ ਫਿਰ ਤੁਹਾਨੂੰ ਪਤਾ ਉਹ ਪੁੱਠੇ ਤੇ ਬਹਿਣਾ ਹੀ ਪੈਣਾ। ਤੇ ਆਪਣਾ ਆਹ ਮਿੱਤਰ ਚਲਾਉਣ ਡਿਆ ਵਾ, ਅੱਗੇ ਵੇਖ, ਸੁੱਟਣਾ ਨਹੀਂ, ਡਰ ਜਿਹਾ ਲੱਗਦਾ ਕਿ ਕੋ ਡੋਲਦਾ ਬੜਾ ਮੋਟਰਸਾਈਕਲ। ਚੱਲ ਕੋਈ ਗੱਲ ਨਹੀਂ ਆ, ਹੋ ਜਾਊਗਾ ਸੈੱਟ ਹੌਲੀ ਹੌਲੀ।
ਕਿੱਥੋਂ ਹੋਣਾ ਕਿੱਥੋਂ
ਹੈਂ, ਘੁਮਾਉਣਾ ਨਹੀਂ ਆ ਜਾਂਦੇ,
ਹੋਰ ਜਾਣਾ ਯਾਰ।
ਅੱਗੇ ਘੁਮਾਵਾਂਗੇ।
ਤੂੰ ਆ ਜਾ ਇੱਥੋਂ ਨਿਕਲੋ, ਅੱਗੇ ਤੂੰ ਆ ਜਾ ਇੱਥੇ।
ਰੋਕ ਫਿਰ
ਉਹਦਾ ਉਹਦਾ ਖੜਾਕਾ ਆਉਣਾ ਆ।
ਜਾਣ ਦੇ, ਉਹ ਘੁਮਾਉਂਦੇ ਅੱਗੇ ਹੀ ਆ, ਆਪਾਂ ਉਹਨਾਂ ਨੂੰ ਆਉਣਾ ਵਾ। ਜਾਣ ਦੇ ਹੌਲੀ ਹੌਲੀ। ਤੇ ਗਾਇਸ ਹੁਣ ਹੋ ਗਏ ਸਾਡੇ ਸੀਨ ਕੰਪਲੀਟ। ਮੈਂ ਇਸ ਤਰ੍ਹਾਂ ਬੋਲਣਾਗਾ ਵੀ ਮਾਈਕ ਲੱਗਾ ਸ਼ੇਰੇ ਵੀਰ ਦੇ ਇੱਥੇ, ਤੇ ਉਹਦਾ ਕਰਕੇ ਮਾਈਕ ਕਨੈਕਟ ਹੈ ਨਾ, ਇਹ ਕਲਿੱਪ ਜਿਹੜੀ ਮਾਈਕ ਦੇ ਵਿੱਚ ਸ਼ੂਟ ਕੀਤੀ ਜਾਊਗੀ। ਤੇ ਦੱਸਣਾ ਕੁਆਲਿਟੀ ਕਿੱਦਾਂ, ਮਤਲਬ ਡਿਫਰੈਂਸ ਹੈਗਾ ਕੋਈ ਕਿ ਨਹੀਂ। ਤੇ ਬਾਕੀ ਐਕਟਰ ਸਾਹਿਬ ਆਪਣੇ ਇੱਕ ਆਹ ਵਾ, ਇੱਕ ਸ਼ੇਰਾ ਵੀਰ ਆ ਤੇ ਇੱਕ ਆਹ
ਹੈਲੋ ਗਾਇਸ।
ਬਲੌਗਰ ਸਾਹਿਬ
ਵਲੌਗਰ ਸਾਹਿਬ। ਟੀਮ ਆਪਣੀ ਛੋਟੀ ਜਿਹੀ ਆ ਪਰ ਕੰਮ ਵੱਡੇ ਵੱਡੇ ਕਰਦੇ ਆਪਾਂ।
ਸਵੇਰ ਦੇ ਲੱਗੇ ਆ, ਅੱਠ ਵਜੇ ਦੇ ਟਾਈਮ ਕਿੰਨਾ ਹੋ ਗਿਆ?
ਸਵੇਰ ਦੇ ਲੱਗੇ ਅੱਠ ਵਜੇ ਦੇ ਤੇ ਟਾਈਮ ਵਾਹਵਾ ਹੀ ਹੋ ਗਿਆ ਨਾ। ਕਿੰਨਾ ਹੋ ਗਿਆ ਟਾਈਮ
ਸਾਢੇ ਚਾਰ।
ਸਾਢੇ ਚਾਰ। ਆਹ ਵੇਖ ਸਕਦੇ ਜੇ, ਕੋਈ ਝੂਠ ਨਹੀਂ ਹੈਗਾ, ਸਾਢੇ ਚਾਰ।
ਪੂਰੇ? ਹਾਂ, ਚਾਰ ਵੱਜ ਕੇ ਸੈਂਤੀ ਮਿੰਟ ਹੋ ਗਏ ਆ। ਤੇ ਠੀਕ ਆ, ਸ਼ੂਟ ਕੰਪਲੀਟ ਹੋ ਗਿਆ ਨਾ, ਪਰ ਥੰਬਨੇਲ ਰਹਿ ਗਏ ਲੈਣ ਵਾਲੇ, ਥੰਬਨੇਲ ਲੈਣੇ ਘਰੇ ਜਾ ਕੇ।
ਉਹ ਜਾ ਕੇ ਬਣਾਉਂਦੇ ਆ ਘਰੇ ਜਾ ਕੇ।
ਠੀਕ ਹੈ, ਮਿਲਦੇ ਤੁਹਾਨੂੰ ਬਾਅਦ। ਤੇ ਗਾਇਸ ਹੁਣ ਜਾਣ ਡਏ ਆ ਘਰੇ, ਤੇ ਚੈੱਕ ਕਰੋ। ਹੁਣ ਮਿੱਤਰੋ ਜਾ ਕੇ ਘਰੇ ਤੁਹਾਨੂੰ ਮਿਲਦੇ ਆ। ਮੈਂ ਇੱਕ ਹਿੰਦੀ ਚ vlog ਸਟਾਰਟ ਕਰਨਾ, ਉਹ ਵੀ ਕਰ ਹੀ ਲਵਾਂ, ਬਾਅਦ ਹਨੇਰਾ ਜਾਣਾ। ਤੇ ਗਾਇਸ ਕੰਮ ਪੂਰਾ ਚੱਲ, ਅਮਲੀਆਂ ਦਾ ਕੰਮ ਦੇਖੋ ਇੱਧਰ, ਚੈੱਕ ਕਰੋ ਟੀਕਿਆਂ ਵਾਲੇ ਕੰਮ। ਹਾਏ ਗਟੇਸ਼ਵਰ ਗਟੇਸ਼ੂਰੇ। तो ठीक है, हम भी चलते हैं। ਹਾਂ, ਪੱਠੇ ਪੁੱਠੇ ਲਿਆ ਕੇ ਆਂਡੇ ਆ ਦੁਨੀਆ ਆਪੋ ਆਪਣੇ, ਤੇ ਬੱਸ ਵੀ ਮਗਰ ਆਉਣ ਡਈ ਆ। ਚੈੱਕ ਕਰੋ, ਚੈੱਕ ਤੁਹਾਨੂੰ ਵੀ ਨਹੀਂ ਕਰਾਉਣੀ, ਦੂਰ ਜ਼ਿਆਦੀ ਹੈ ਜੇ, ਸਾਨੂੰ ਪਤਾ ਲੱਗ ਗਿਆ ਨਾ, ਚੈੱਕ ਕਰ ਲਓ ਤੁਸੀਂ। ਤੇ ਹੁਣ ਪਿੰਡ ਪਹੁੰਚ ਚੁੱਕੇ ਆ ਪਿੰਡ, ਹੁਣ ਜਾ ਕੇ ਪਿੰਡ ਵੇਹਨੇ ਕੀ ਕਰਨਾ ਕਰਨਾ ਕੀ ਆ, ਥੰਬਨੇਲ ਲੈਣੇ ਆ ਤੇ ਬਾਕੀ ਸ਼ਾਰਟ ਸ਼ਾਰਟ ਵੀ ਪਾਉਣ ਵਾਲੇ ਰਹਿੰਦੇ ਆ ਜੇ ਆਪਣੇ, ਉਹ ਵੀ ਪਾਵਾਂਗੇ। ਤੇ ਕੰਮ ਪੂਰਾ ਚਿੱਲ, ਧਿਆਨ ਨਾਲ ਓਏ, ਕੰਮ ਪੂਰਾ
ਹਾਲੇਲੂਇਆ ਵਾਲੇ ਹਾਂ।
ਠੀਕ ਆ। ਮਿਲਦੇ ਆ, ਘਰ ਆ ਗਿਆ ਆਪਣਾ। ਉਹ ਮਾਮਾ ਨਾਲੀ ਜਿਹੀ ਨਾ ਸੁੱਟਦੀ ਇੱਧਰ, ਚੈੱਕ ਕਰੋ ਕਿੱਥੇ ਖਿਲਾ ਰਿਹਾ ਇਹਨੇ।
ਆ ਤੈਨੂੰ ਹੈਗੀ ਨਹੀਂ ਹੈ।
ਤੁਹਾਨੂੰ ਜ਼ਿਆਦਾ ਹੀ ਹੈ।
ਕੰਬੀ ਜਾਂਦਾ ਹੱਥ ਤੇ, ਕੰਬੀ ਜਾਂਦੇ ਇਹਦੇ।
ਠੀਕ ਆ, ਬੂਹਾ ਖੋਲ ਦੇਣਾ।
ਲੈ ਬੰਦ ਕਰਤਾ ਇਧਰ।
ਲੈ ਕੱਚੇ ਡਰਾਈਵਰ ਆ ਥੂ ਕੋਲ ਸਾਹਿਬ।
ਜੇ ਕਿ ਨਿੱਕਾ ਕਰਨਾ ਫਿਰ ਇਹ ਮਾਮਾ ਕਿਸੇ ਨੇ ਬਾਹਰੋਂ ਆਏ ਕਰਨੀ।
ਨਹੀਂ, ਚੇਤਾ ਜਿਹਾ ਨਹੀਂ ਰਿਹਾ ਤੁਹਾਡੇ ਚ ਗੱਲਾਂ।
ਉਹ ਆਵਾਂ ਤੈਨੂੰ ਗੇਅਰ ਪਾਉਣ ਆਂਦਾ, ਗੇਅਰ ਪਾਉਣ ਦਾ ਚੇਤਾ ਹੀ ਨਹੀਂ ਰਿਹਾ, ਦੂਜੇ ਗੇਅਰ 'ਚ ਹੀ ਇਹ ਗੇਅਰ ਕੱਢਣ ਦਾ ਹੱਥ ਵੀ ਪਹਿਲੇ 'ਚ ਕਰਨਾ। ਇਹਦਾ ਵੀ ਮਾਮਲਾ ਪੂਰਾ ਚਿੱਲ ਐ। ਅੱਗੇ ਹੁਣ ਮੰਜੇ 'ਤੇ ਮਾਰਦੇ ਲੱਗਾ ਸੀ। ਇਹਦਾ ਕੰਮ ਔਖਾ ਔਖਾ, ਜਨਤਾ ਦਾ ਔਖਾ। ਤੇ ਗਾਇਸ, ਹੁਣ ਹੋ ਗਈ ਪੂਰੀ ਹਾਂ, ਤੇ ਠੀਕ ਹੈ, ਹੁਣ ਸ਼ੂਟ ਕੰਪਲੀਟ ਆ, ਪੈਕ ਅਪ ਹੋ ਗਿਆ ਹੈ ਤੇ ਥੰਬਨੇਲ ਵੀ ਆ ਗਏ ਆ, ਸਾਰਾ ਕੁਝ ਆ ਗਿਆ ਆਪਣਾ।
ਚਿੱਲ।
ਹੁਣ ਕੰਮ ਪੂਰਾ ਸੈੱਟ ਆ। ਓਏ, ਹੁਣ ਬਸ ਰਹਿ ਗਿਆ ਕੰਮ ਐਡਿਟ ਦਾ। ਵਲੌਗ ਵੀ ਐਡਿਟ ਕਰਨੇ ਆ, ਵੀਡੀਓ ਵੀ ਐਡਿਟ ਕਰਨੀ ਆ, ਬਹੁਤ ਲੋਡ ਜ਼ਿਆਦਾ ਦਿਮਾਗ ਦੇ ਉੱਤੇ। ਕੋਈ ਨਹੀਂ ਆ, ਹੌਲੀ ਹੌਲੀ ਕਰ ਲਾਂਗੇ ਐਡਜਸਟ। ਤੇ ਬਾਕੀ ਘੁੰਮਦੇ ਫਿਰਦੇ ਹੁਣ ਲੋਡ ਥੋੜਾ ਘਟਾਉਂਦੇ ਆ, ਮਾਈਂਡ ਫਰੈਸ਼ ਕਰਦੇ ਥੋੜਾ ਜਿਹਾ। ਹੁਣ ਖਾਣਾ ਖੁਣਾ ਦਾ ਖਾ ਲਿਆ ਆ ਤੇ ਹੁਣ ਆਪਾਂ ਵਿਹਲੇ ਆ। ਬੂਹਾ ਮਾਰ ਦਿੰਦੇ ਪਹਿਲਾਂ, ਹਾਂ, ਬੂਹਾ ਮਾਰਦੇ ਆ, ਜ਼ਰੂਰੀ ਆ। ਤੇ ਭਰਾ ਵੀ, ਵੀਰ ਵੀ ਹੁਣ ਵੱਡਾ ਸੌਂ ਗਿਆ ਆ, ਕਿਉਂਕਿ ਇਹ ਸਵੇਰ ਦਾ ਕਰਨ ਹੈ ਵੀਡੀਓ ਸ਼ੂਟ ਤੇ ਬਹੁਤ ਜ਼ਿਆਦਾ ਥੱਕ ਗਏ, ਪਤਾ ਨਹੀਂ ਕਿਉਂ। ਤੁਹਾਨੂੰ ਪਤਾ ਸਰੀਰ ਥੱਕ ਹੀ ਜਾਂਦਾ, ਸਵੇਰ ਅੱਠ ਵਜੇ ਦਾ ਲੱਗੇ ਆ, ਸ਼ਾਮਾਂ ਨੂੰ ਪੰਜ ਵਜੇ ਜਾ ਕੇ ਹਟੇ ਆ। ਤੇ ਤਾਂ ਕਰਕੇ ਕੋਈ ਗੱਲ ਨਹੀਂ, ਹੁਣ ਇੱਕ vlog ਐਡਿਟ ਕਰਨਾ ਆਪਣੇ ਹਿੰਦੀ ਵਾਲੇ ਚੈਨਲ ਤੇ ਪਾਉਣ ਨੂੰ, ਜਿਹੜਾ ਆਪਾਂ ਡੇਲੀ vlog ਕਰਦੇ ਇੱਥੇ ਆਪਾਂ, ਉਹ ਤੁਹਾਨੂੰ ਪਤਾ ਜ਼ਰੂਰੀ ਆ। ਇਹ vlog ਤੇ ਮੈਂ ਚਲੋ ਸਵੇਰੇ ਵੀ ਐਡਿਟ ਕਰ ਦੂੰਗਾ, ਪਰਸੋਂ ਚੌਥ ਹੀ ਪਾਉਣਾ ਵੈਸੇ ਵੀ, ਤੇ ਕੋਈ ਗੱਲ ਨਹੀਂ। ਤੇ ਠੀਕ ਆ, ਇਸ vlog ਵਿੱਚ ਇਹੋ ਹੀ ਸੀਗਾ। ਤੁਹਾਨੂੰ ਪਤਾ ਵਿਖਾਇਆ ਜਿੱਦਾਂ ਵੀਡੀਓ ਥੋੜੀ ਬਹੁਤੀ ਬਣੀ ਆ, ਕਿੱਦਾਂ ਬਣਦੀ, ਥੋੜੇ ਬਹੁਤੇ ਬਿਹਾਈਂਡ ਦਾ ਸੀਨ ਲਾ ਦੂੰਗਾ ਮੈਂ ਇਹ ਵੀਡੀਓ ਦੇ ਵਿੱਚ। ਤੇ ਇਸੇ ਵੀਡੀਓ ਦੇ ਵਿੱਚ ਬਸ ਇੰਨਾ ਹੀ ਹੈ। ਅਗਰ ਤੇ ਤੁਹਾਨੂੰ ਅੱਜ ਦਾ vlog ਵਧੀਆ ਲੱਗਾ ਹੋਵੇ ਤਾਂ ਲਾਈਕ ਕਰ ਦਿਓ, ਜੇ ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਕਰ ਦਿਓ, ਤੇ ਪੰਜਾਬੀ 'ਚ ਹੋਰ vlog ਵੇਖਣੇ ਆ ਤੇ ਉਹ ਵੀ ਕਮੈਂਟ ਕਰ ਦਿਓ। ਤੇ ਹਿੰਦੀ 'ਚ ਜ਼ਰੂਰ vlog ਵੇਖੋ ਸਾਡੇ ਜਾ ਕੇ, ਕਿਉਂਕਿ ਉਹਦੇ ਵਿੱਚ ਇਕੱਲੇ vlog ਹੀ ਨਹੀਂ, ਉਹਦੇ ਵਿੱਚ ਹੋਰ ਵੀ ਮਜ਼ੇਦਾਰ ਵੀਡੀਓ ਆਉਂਦੀਆਂ, ਐਕਸਪੈਰੀਮੈਂਟ ਕਰਦੇ ਆ vlog ਦੇ ਵਿੱਚ ਕੋਈ ਨਿੱਕੇ ਮੋਟੇ ਚੈਲੰਜ ਚੁਲੰਜ, ਤੇ ਉਹ ਜ਼ਰੂਰ ਜਾ ਕੇ ਵੇਖੋ, ਉਹ 'ਚ ਤੁਹਾਨੂੰ ਜ਼ਿਆਦਾ ਮਜ਼ਾ ਆਊਗਾ। ਚਲੋ ਮਜ਼ਾ ਇਹ 'ਚ ਵੀ ਆਊਗਾ, ਪਰ ਉਹ 'ਚ ਡਬਲ ਆਊਗਾ। ਤੇ ਠੀਕ ਹੈ, ਅੱਜ ਦੇ vlog 'ਚ ਇੰਨਾ ਹੀ। ਜੇ ਵਧੀਆ ਲੱਗਾ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਕਰ ਦਿਓ, ਤੇ ਮਿਲਦੇ ਆ ਤੁਹਾਨੂੰ ਇੱਕ ਨਵੇਂ vlog ਦੇ ਵਿੱਚ। ਅੰਦਰ ਲਈ ਬਾਏ ਬਾਏ, ਗੁੱਡ ਨਾਈਟ।
Mi neshama, mi ventura.